ਬੀਤੇ ਕੁਝ ਦਿਨ ਪਹਿਲਾਂ ਡਲਹੌਜ਼ੀ ਰੋਡ ਤੇ ਮੁਹੱਲਾ ਰਾਮਨਗਰ ਦੇ ਬਾਹਰ ਫੋਰੈਸਟ ਦੀ ਜਗ੍ਹਾ ਤੇ ਕੁਝ ਸੰਸਥਾ ਦੇ ਵੱਲੋਂ ਅਤੇ ਕੁਝ ਵਿਅਕਤੀਆਂ ਦੇ ਵੱਲੋਂ, ਜੇਕਰ ਅਸੀਂ ਗੱਲ ਕਰੀਏ, ਸ਼ੈੱਡ ਬਣਾਉਣ ਦਾ ਕੰਮ ਜਿਹੜਾ ਹੈ ਉਹ ਸ਼ੁਰੂ ਕੀਤਾ ਗਿਆ ਸੀ, ਜਿੱਥੇ DFO ਨੂੰ ਜਦੋਂ ਇਸ ਬਾਬਤ ਉਹਨਾਂ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਪ੍ਰਸ਼ਾਸਨ ਦੇ ਵੱਲੋਂ ਜਾਂ ਫਿਰ ਡਿਪਾਰਟਮੈਂਟ ਦੇ ਵੱਲੋਂ, ਵਿਭਾਗ ਦੇ ਵੱਲੋਂ ਜਿਹੜਾ ਹੈ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਹੈ ਅਲਾਉਐਂਸ ਨਹੀਂ ਦਿੱਤੀ ਗਈ ਹੈ ਇਸ ਕੰਮ ਨੂੰ ਕਰਨ ਦੀ ਜਾਂ ਇਸ ਕੰਮ ਨੂੰ ਜਿਹੜੀ ਹੈ ਉਹ ਅੱਗੇ ਵਧਾਉਣ ਦੇ ਲਈ ਜਿਹੜਾ ਹੈ ਉਸ ਦੇ ਬਜਾਏ ਇਸ ਕੰਮ ਨੂੰ ਉੱਥੇ ਰੁਕਵਾਉਣ ਦੇ ਲਈ ਕਿਹਾ ਗਿਆ। ਤੇ ਉੱਥੇ ਹੀ ਦੁਕਾਨਦਾਰ ਤੇ ਰਾਮਨਗਰ ਮੁਹੱਲਾ ਦੇ ਵਾਸੀਆਂ ਨੇ ਵਿਰੋਧ ਜਤਾਇਆ ਹੈ ਕਿ ਅਸੀਂ ਜਾਣਦੇ ਹਾਂ ਕਿ ਕਿਹਨਾਂ ਲੋਕਾਂ ਦੇ ਵੱਲੋਂ ਅਤੇ ਕਿਹੜੀ ਸੰਸਥਾ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਸ਼ੈੱਡ ਦਾ ਕੰਮ ਕਰਾਉਣ ਦੇ ਨਾਮ ਤੇ ਇਸ ਜਗ੍ਹਾ ਦੇ ਉੱਤੇ ਜਿਹੜਾ ਹੈ ਕਬਜ਼ਾ ਕਰਨ ਦੀ ਕੋਸ਼ਿਸ਼ ਕਿਤੇ ਨਾ ਕਿਤੇ ਕੀਤੀ ਜਾ ਰਹੀ ਹੈ। ਤੇ ਉਹਨਾਂ ਨੇ ਕਿਹਾ ਹੈ ਕਿ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਕਿ ਇਹ ਸ਼ੈੱਡ ਦਾ ਕੰਮ ਬੰਦ ਕੀਤਾ ਜਾਵੇ, ਕਿਉਂਕਿ ਇਸ ਸ਼ੈੱਡ ਦੀ ਆੜ ਦੇ ਵਿੱਚ ਕਬਜ਼ੇ ਦਾ ਕੰਮ ਹੋ ਰਿਹਾ ਤੇ ਅਸੀਂ ਚਾਹੁੰਦੇ ਹਾਂ ਜੇਕਰ ਕੋਈ ਅਜਿਹਾ ਕੰਮ ਹੋਣਾ ਹੈ ਤਾਂ ਉਹ ਪ੍ਰਸ਼ਾਸਨ ਕਰੇ, ਜੰਗਲਾਤ ਵਿਭਾਗ ਕਰੇ, ਨਾ ਕਿ ਕੋਈ ਸੰਸਥਾ ਜਾਂ ਫਿਰ ਕੋਈ ਨਿੱਜੀ ਵਿਅਕਤੀ। ਉਹਨਾਂ ਨੇ ਸਾਫ਼-ਸਾਫ਼ ਕਿਹਾ ਹੈ ਕਿ ਇਸ ਕੰਮ ਦੇ ਵਿੱਚ ਦਖਲਅੰਦਾਜ਼ੀ ਨਹੀਂ ਹੋਣੀ ਚਾਹੀਦੀ ਹੈ ਸਿਵਾਏ ਪ੍ਰਸ਼ਾਸਨ ਦੇ। ਉੱਥੇ ਹੀ ਜੇਕਰ ਇਸ ਬਾਰੇ ਮਹਿਲਾਵਾਂ ਦੀ ਗੱਲ ਕੀਤੀ ਜਾਏ ਤਾਂ ਮਹਿਲਾਵਾਂ ਨੇ ਕਿਹਾ ਹੈ ਕਿ ਜੇਕਰ ਇੱਥੇ ਸ਼ੈੱਡ ਜਾਂ ਫਿਰ ਕੁਝ ਇਸ ਤਰ੍ਹਾਂ ਦਾ ਬਣਾਇਆ ਜਾਂਦਾ ਹੈ ਜਿੱਥੇ ਲੋਕਾਂ ਦੀ ਜਿਹੜੀ ਹੈ ਕਾਫੀ ਜ਼ਿਆਦਾ ਭੀੜ ਭੜੱਕਾ ਹੁੰਦਾ ਹੈ, ਤਾਂ ਇੱਥੇ ਜਾਇਜ਼ ਹੈ ਕਿ ਅਣਜਾਣ ਵਿਅਕਤੀ ਦਾ ਆਉਣਾ ਜਾਣਾ ਜਿਹੜਾ ਹੈ ਉਹਨਾਂ ਦਾ ਲੱਗਿਆ ਰਹੇਗਾ ਤੇ ਕਿਤੇ ਨਾ ਕਿਤੇ ਮਹਿਲਾਵਾਂ ਨੂੰ ਤੇ ਬੱਚਿਆਂ ਨੂੰ ਜਿਹੜਾ ਹੈ ਬਾਹਰ ਅੰਦਰ ਜਾਣ ਦੇ ਵਿੱਚ ਜਿਹੜਾ ਹੈ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ ਤੇ ਸ਼ਰਾਰਤੀ ਅਨਸਰ ਜਿਹੜੇ ਨੇ ਉਹ ਇੱਥੇ ਰਹਿਣਗੇ ਤਾਂ ਕਿਸੇ ਵੀ ਤਰ੍ਹਾਂ ਕੋਈ ਵੀ ਲੇਡੀਜ਼ ਜਿਹੜੀ ਹੈ ਉਹ ਘਰੋਂ ਨਿਕਲਦੇ ਹੋਏ ਉਸ ਨੂੰ ਸੋਚਣਾ ਪਵੇਗਾ। ਤੇ ਅਸੀਂ ਚਾਹੁੰਦੇ ਹਾਂ ਕਿ ਇਸ ਕੰਮ ਨੂੰ ਜਿਹੜਾ ਹੈ ਉਹ ਬੰਦ ਕਰਵਾਇਆ ਜਾਵੇ ਤੇ ਇਸ ਜਗ੍ਹਾ ਦਾ ਮਾਹੌਲ ਜਿਹੜਾ ਹੈ ਉਹ ਸਾਫ਼ ਸੁਥਰਾ ਰੱਖਿਆ ਜਾਵੇ। ਉੱਥੇ ਹੀ ਇਸ ਮਾਮਲੇ ਦੇ ਵਿੱਚ, ਸੰਬੰਧ ਦੇ ਵਿੱਚ ਇੱਕ ਵਿਅਕਤੀ ਨਾਲ ਜਦੋਂ ਗੱਲਬਾਤ ਕੀਤੀ ਗਈ ਜੋ ਕਿ ਇਹ ਕੰਮ ਕਰਵਾ ਰਿਹਾ ਹੈ, ਤਾਂ ਉਸਨੇ ਕਿਹਾ ਕਿ ਮੈਂ ਕੁਝ ਲੋਕਾਂ ਦੀ ਸਹਿਮਤੀ ਦੇ ਨਾਲ ਅਤੇ ਉਹਨਾਂ ਦੇ ਦਸਤਖਤ ਦੇ ਨਾਲ ਜਿਹੜਾ ਹੈ ਐਪਲੀਕੇਸ਼ਨ ਦਿੱਤੀ ਸੀ ਤੇ ਇਸ ਜਗ੍ਹਾ ਦਾ ਸੁਧਾਰ ਕੀਤਾ ਜਾਵੇ ਤੇ ਉਹਨਾਂ ਦੇ ਜਿਹੜਾ ਹੈ ਸ਼ੈੱਡ ਦੇ ਬਜਾਏ ਕੁਝ ਲੋਕਾਂ ਨੇ ਜਿਹੜਾ ਹੈ ਉਹ ਬਹਿਣ ਦੇ ਵਾਸਤੇ, ਬਾਕੀ ਜੇਕਰ ਲੋਕ ਜਿਹੜੇ ਨੇ ਉਹ ਚਾਹੁੰਦੇ ਨੇ ਕਿ ਜੇਕਰ ਇਸ ਅਜਿਹਾ ਨਾ ਹੋਵੇ, ਲੋਕਾਂ ਦੇ ਲਈ ਸ਼ੈੱਡ ਨਾ ਬਣਾਇਆ ਜਾਵੇ, ਤਾਂ ਮੈਂ ਅਜਿਹਾ ਕੁਝ ਨਹੀਂ ਕਰਾਂਗਾ, ਇਸ ਦੇ ਵਿੱਚ ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਲੋਕਾਂ ਨੂੰ ਇਤਰਾਜ਼ ਹੈ ਤਾਂ ਮੈਂ ਇਹ ਕੰਮ ਜਿਹੜਾ ਹੈ ਉਹ ਬੰਦ ਕਰਵਾ ਦਿੰਦਾ ਹਾਂ। ਤੇ ਇਹ ਤਮਾਮ ਗੱਲਬਾਤ ਜਿਹੜੀ ਹੈ ਹੁਣ ਨਿਕਲ ਕੇ ਸਾਹਮਣੇ ਆਈ ਹੈ। ਡਲਹੌਜ਼ੀ ਰੋਡ ਤੋਂ ਇਹ ਮਾਮਲਾ ਜਿਹੜਾ ਹੈ ਕੁਝ ਦਿਨ ਤੋਂ ਗਰਮਾਇਆ ਹੋਇਆ ਹੈ ਤੇ ਲੇਟੈਸਟ ਅਪਡੇਟ ਜਿਹੜੀ ਹੈ ਉਹ ਇਹ ਸਾਹਮਣੇ ਆਈ ਹੈ।
ਨਾਮ ਡਿੰਪੀ ਸ਼ਰਮਾ ਹੈਗੀ ਹੈ, ਮੈਂ ਰਾਮਨਗਰ ਮੁਹੱਲਾ ਦੀ ਨਿਵਾਸੀ ਹੈਗੀ ਹਾਂ। ਇਹ ਇੱਕ ਪਬਲਿਕ ਪਲੇਸ ਹੈ। ਇੱਥੇ ਹੁਣ ਦੇਖੋ ਪਿੱਲਰ ਲਗਾ ਰਹੇ, ਕਿਸ ਰੀਜ਼ਨ ਤੇ ਪਿੱਲਰ ਲਗਾ ਰਹੇ? ਸਾਨੂੰ ਮੁਹੱਲੇ ਵਾਲਿਆਂ ਨੂੰ ਕੀ ਇਹਦਾ ਬੈਨੀਫਿਟ ਹੈ, ਇਹ ਦੱਸੋ ਨਾ। ਅਗਰ ਇੱਥੇ ਬੈਂਚ ਲੱਗਦੇ ਆ, ਇੱਥੇ ਨਸ਼ੇੜੀ ਪਛੇੜੀਆਂ ਨੇ ਬਹਿਣਾ, ਲੇਡੀਜ਼ ਦਾ ਆਉਣ ਜਾਣ ਦਾ ਰਸਤਾ ਬੰਦ ਹੋ ਜਾਣਾ।
ਇਹ ਕਹਿੰਦੇ ਲੋਕਾਂ ਦੀ ਸਹਿਮਤੀ ਨਾਲ ਕੰਮ ਕਰ ਰਹੇ ਆ।
ਨਹੀਂ, ਕੋਈ ਲੋਕਾਂ ਦੀ ਸਾਡੀ ਕੋਈ ਸਹਿਮਤੀ ਨਹੀਂ, ਸਾਡੇ ਕੋਲ ਕੋਈ ਸਿਗਨੇਚਰ ਨਹੀਂ ਕਰਵਾਏ ਗਏ। ਇਹ ਇਹਨਾਂ ਦੀ ਆਪਣੀ ਮਰਜ਼ੀ ਹੈ। ਇਹਨਾਂ ਦੀ ਫੈਮਿਲੀ ਰਹਿੰਦੀ ਅਮਰੀਕਾ, ਉਹ ਜਦੋਂ ਆਉਂਦੇ ਸਾਲ ਬਾਅਦ ਆਪਣਾ ਦਿਖਾ ਰਹੇ ਕਿ ਸਾਡੇ ਕੋਲ ਮਨੀ ਹੈ ਜਾਂ ਕਿਸ ਤਰ੍ਹਾਂ। ਇਹ ਇੱਕ ਪਬਲਿਕ ਪਲੇਸ ਹੈ, ਕਿਸੇ ਦੀ ਪਰਸਨਲ ਪ੍ਰਾਪਰਟੀ ਨਹੀਂ ਹੈ, ਠੀਕ ਹੈ ਨਾ? ਇਹਨੂੰ ਪਬਲਿਕ ਵਾਸਤੇ ਹੀ ਰਹਿਣ ਦਿਓ, ਜਿੱਦਾਂ ਹੈ ਉਵੇਂ ਹੀ ਰਹਿਣ ਦਿਓ।
ਫੋਰੈਸਟ ਡਿਪਾਰਟਮੈਂਟ ਦੀ ਜਗ੍ਹਾ, ਫੋਰੈਸਟ ਦੀ ਕੰਪਲੇਂਟ ਕੀਤੀ?
ਨਹੀਂ, ਅਸੀਂ ਕੁਝ ਨਹੀਂ ਕੀਤਾ। ਸਾਨੂੰ ਤੇ ਪਤਾ ਹੀ ਹੁਣ ਲੱਗਾ ਕਿ ਇੱਥੇ ਪਿੱਲਰ ਲਗਾ ਰਹੇ ਆ। ਇਹ ਤਿੰਨ ਚਾਰ ਜਾਣੇ ਹੈਗੇ ਆ ਜਿਨ੍ਹਾਂ ਕੋਲ ਪੈਸਾ ਹੈਗਾ, ਉਹ ਸੋਚਦੇ ਕਿ ਸਾਰਾ ਸਾਡਾ ਹੀ ਹੈ ਸਾਰਾ ਕੁਝ। ਹਰ ਕੋਈ ਆਪਣੇ ਘਰ ਰਾਜਾ ਹੈ, ਠੀਕ ਹੈ ਨਾ? ਅਸੀਂ ਮੰਗ ਇਹੀ ਕਰਦੇ ਕਿ ਇੱਥੇ ਕੋਈ ਪਿੱਲਰ ਨਾ ਲੱਗਣ, ਅਸੀਂ ਇੱਥੇ ਨਾ ਕੋਈ ਬੈਂਚ ਲੱਗਣ ਦੇਣੇ, ਜਿੱਦਾਂ ਹੈ ਉਦਾਂ ਹੀ ਰਹੇਗੀ ਇਹ ਜਗ੍ਹਾ।
ਸਾਫ ਸਫਾਈ ਰਹੇ, ਬਸ ਉਹੀ ਸਾਨੂੰ ਚਾਹੀਦਾ।
ਸਾਫ ਸਫਾਈ ਰਵੇ, ਠੀਕ ਹੈ। ਪਬਲਿਕ ਦਾ ਪਲੇਸ ਹੈ, ਪਬਲਿਕ ਸਾਰੀ ਇਹਨੂੰ ਯੂਜ਼ ਕਰੇ, ਕੋਈ ਕਿਸੇ ਦੀ ਪਰਸਨਲ
ਅਸੀਂ ਰੇਲਿੰਗ ਵੀ ਨਹੀਂ ਚਾਹੁੰਦੇ, ਸਾਨੂੰ ਰੇਲਿੰਗ ਵੀ ਨਹੀਂ ਚਾਹੀਦੀ।
ਸਾਨੂੰ ਰੇਲਿੰਗ ਵੀ ਨਹੀਂ ਇੱਥੇ ਚਾਹੀਦੀ ਹੈਗੀ।
ਮੇਰਾ ਨਾਮ ਮਨੀਸ਼ ਕੁਮਾਰ ਸ਼ਰਮਾ, ਮੈਂ ਮੁਹੱਲਾ ਰਾਮਨਗਰ ਦਾ ਨਿਵਾਸੀ ਹਾਂ, ਵਾਰਡ ਨੰਬਰ 13। ਹਾਂਜੀ।
ਇਹੀ ਰਸਤਾ ਪੈਂਦਾ?
ਹਾਂਜੀ, ਰਸਤਾ ਸਾਨੂੰ ਮੇਨ ਜਸਵੀਰ ਦੇ ਪੈਟਰੋਲ ਪੰਪ ਵਾਲਾ, ਇਹ ਰੇਲਵੇ ਦਾ ਰਸਤਾ ਹੈ ਉੱਦਾਂ, ਪਰ ਇਹ ਇੱਕ ਮੁਹੱਲੇ ਦੀ ਜਿੱਦਾਂ ਕੋਈ ਤੁਹਾਡੇ ਵਰਗਾ ਸਿਆਣਾ ਬੰਦਾ, ਉਹਨੇ ਕਿਸੇ ਨੇ ਰਿਕੁਐਸਟ ਕੀਤੀ ਤੇ ਉਹਨਾਂ ਨੇ ਸਾਨੂੰ ਇੱਕ ਪੈਦਲ ਲੰਘਣ ਵਾਸਤੇ ਥੋੜ੍ਹਾ ਜਿਹਾ ਰਸਤਾ ਰੇਲਵੇ ਨੇ ਛੱਡਤਾ ਸੀਗਾ। ਤੇ ਸਾਡੇ ਕੋਲ ਕੁਝ ਦਿਨ ਪਹਿਲੇ ਸਾਡੇ ਮੁਹੱਲੇ ਦੇ ਸੀਨੀਅਰ ਹੈ ਸਾਡੇ ਪ੍ਰੋਫੈਸਰ ਸਾਹਿਬ ਸ਼ਮਸ਼ੇਰ ਸਿੰਘ ਜੀ ਤੇ ਸੂਰਤੀ ਅੰਕਲ ਆ ਸਾਡੇ ਮੁਹੱਲੇ ਦੇ, ਉਹਨਾਂ ਨੇ ਸਾਨੂੰ ਕਿਹਾ ਸੀ ਵੀ ਇੱਥੇ ਬਹੁਤ ਗੰਦ ਪਿਆ ਰਹਿੰਦਾ 24 ਹਰ ਵੇਲੇ, ਅਸੀਂ ਇਦਾਂ ਕਰਦੇ ਆ ਵੀ ਥੋੜਾ ਥੋੜਾ ਇੱਥੇ ਵੀ ਇਹਨਾਂ ਨੂੰ ਕਹਿ ਕੇ ਸਾਫ਼ ਸਫਾਈ ਕਰਾਈਏ ਤੇ ਜਗ੍ਹਾ ਜਿਹੜੀ ਬਹਿਣ ਦੇ ਲਾਇਕ ਬਣਾ ਦਈਏ। ਤੇ ਅਸੀਂ ਕਿਹਾ ਚਲੋ ਠੀਕ ਹੈ, ਇਹ ਤੇ ਵਧੀਆ ਕੰਮ ਹੈ, ਸਾਫ਼ ਸਫਾਈ ਰਹੇਗੀ ਤੇ ਵਧੀਆ ਗੱਲ ਆ।
ਇੱਕ ਫੈਸਲਾ ਕੀਤਾ ਮੈਂ ਉਹ ਮਨੀਸ਼ ਇੱਧਰ।
ਬਾਅਦ ਚੋਂ ਇਹਨਾਂ ਨੇ ਉਹ ਸਾਫ਼ ਸਫਾਈ ਦੀ ਬਹਿਣ ਦੀ ਜਗ੍ਹਾ ਨੂੰ ਇੱਕ ਸ਼ੈੱਡ ਦਾ ਤਾਂ ਨਾਂ ਦੇਤਾ ਵੀ ਅਸੀਂ ਇੱਥੇ ਪਿੱਲਰ ਲਾਵਾਂਗੇ ਤੇ ਇੱਕ ਸ਼ੈੱਡ ਬਣਾ ਲਾਂਗੇ, ਇੱਥੇ ਪੱਖਾ ਲਾਤਾ ਜਾਏਗਾ, ਪੀਣ ਵਾਸਤੇ ਕੂਲਰ ਲਾਤਾ ਜਾਏਗਾ। ਮੈਂ ਕਿਹਾ ਇਹ ਤੇ ਤੁਸੀਂ ਫਿਰ ਖਾਣ ਪੀਣ ਵਾਲੇ ਬੰਦਿਆਂ ਦਾ ਪੂਰਾ ਇੰਤਜ਼ਾਮ ਕਰਤਾ, ਪੱਖਾ ਤੁਸੀਂ ਲਾਤਾ, ਸ਼ੈੱਡ ਤੁਸੀਂ ਲਾਤੀ, ਠੰਡੇ ਪਾਣੀ ਦਾ ਕੂਲਰ ਤੁਸੀਂ ਲਾਤਾ ਤੇ ਸਾਡੇ ਵਰਗੇ ਨੇ ਲਿਆ ਕੇ ਬੋਤਲ ਉੱਥੇ ਰੱਖਣੀ ਹੈ, ਕਹਿੰਦਾ ਸ਼ਾਮਾਂ ਨੂੰ ਉੱਥੇ ਬਹਿੰਦੇ ਆ। ਜ਼ਰੂਰ ਹੱਥ ਵਾਲੇ ਲਾ ਕੇ ਬੈਠ ਸਕਦੇ ਨੇ।
ਰਸਤਾ ਤੇ ਫਿਰ ਰਾਤ ਨੂੰ ਜਿਵੇਂ ਲੇਡੀਜ਼ ਵਗੈਰਾ ਵੀ ਨਿਕਲਦੀਆਂ?
ਹਾਂ ਬਿਲਕੁਲ, ਮਹੱਲੇ ਦਾ ਆਉਣ ਜਾਣ ਹੀ ਸਾਰਾ ਇੱਧਰੋਂ ਹੈ, ਪੂਰੇ ਮਹੱਲੇ ਦਾ ਆਉਣ ਜਾਣ ਇੱਧਰੋਂ ਹੈ। ਇਹ ਕਹਿੰਦੇ ਵੀ ਬਾਰਿਸ਼ ਪੈਂਦੀ ਆ, ਮਹੱਲੇ ਦੀ ਜਨਾਨੀਆਂ ਬੱਚੇ ਲੈਣ ਆਉਂਦੀਆਂ, ਉਹ ਦਿਨ ਦਾ ਕੰਮ ਹੈ। ਜਿਸ ਲਈ ਮੇਰਾ ਵਰਗਾ ਜਾਂ ਕੋਈ ਵੀ I think ਕੋਈ ਤੀਸਰਾ ਬੰਦਾ ਵੀ ਆ ਕੇ ਤੇ ਖਾਣ ਪੀਣ ਚਾਰ ਮੁੰਡੇ ਲਾ ਕੇ ਬਹਿ ਜਾਏਗਾ, ਉਹਨੂੰ ਕੋਈ ਮੇਰਾ ਤੁਹਾਡੇ ਵਰਗਾ ਸ਼ਰੀਫ ਬੰਦਾ ਉਹਨੂੰ ਰੋਕਣ ਜੋਗਾ ਹੋਏਗਾ?
ਉਹਨਾਂ ਦਾ ਕਹਿਣਾ ਕਿ ਲੋਕਾਂ ਦੇ ਹਿੱਤ ਵਾਸਤੇ ਕੰਮ ਕਰ
ਨਹੀਂ, ਸਾਡਾ ਕੋਈ ਹਿੱਤ ਨਹੀਂ ਇਹ 'ਚ। ਸਾਨੂੰ ਤਾਂ ਨਾ ਇੱਥੇ ਕੋਈ ਸ਼ੈੱਡ ਚਾਹੀਦੀ, ਨਾ ਅੱਗੇ ਅਸੀਂ ਕਹਿੰਦੇ ਵੀ ਰੇਲਿੰਗ ਚਾਹੀਦੀ ਹੈ। ਹੁਣ ਸਾਨੂੰ ਰੇਲਿੰਗ ਰੂਲਿੰਗ ਵੀ ਕੁਛ ਨਹੀਂ ਚਾਹੀਦੀ। ਇਹ ਸਾਨੂੰ ਸਾਫ਼ ਸਫਾਈ ਚਾਹੀਦੀ ਹੈ, ਉਹ ਹੀ ਸਾਫ਼ ਸਫਾਈ ਚਾਹੇ ਅਸੀਂ ਆਪੇ ਕਰਾਈਏ, ਚਾਹੇ ਅਸੀਂ ਜਿੱਦਾਂ ਮਰਜ਼ੀ ਕਰਾਈਏ, ਚਾਹੇ ਅਸੀਂ ਨਾ ਕਰਾਈਏ, ਅਸੀਂ ਸਾਫ਼ ਸਫਾਈ ਕਰਾਵਾਂਗੇ, ਉਹ ਸਾਨੂੰ ਆਂਦੀ ਹੈ ਕਰਾਣੇ। ਸਾਨੂੰ ਇੱਥੇ ਕੋਈ ਇਹ ਨਹੀਂ ਕਿ ਰੇਲਿੰਗ ਵੀ ਨਹੀਂ ਚਾਹੀਦੀ ਹੁਣ ਸਾਨੂੰ। ਇਹ ਕਹਿੰਦੇ ਵੀ ਇਹ ਤੇ ਧੱਕੇਸ਼ਾਹੀ ਨਾਲ ਜਗ੍ਹਾ ਮੱਲਣ ਵਾਲਾ ਮਸਲਾ ਬਣਨ ਡਿਆ ਹੈ।
ਡਿਪਾਰਟਮੈਂਟ ਤੋਂ ਕੀ ਮੰਗ ਕਰਦੇ ਹੋ?
ਅਸੀਂ ਡਿਪਾਰਟਮੈਂਟ ਤੋਂ ਇਹੀ ਮੰਗਦੇ ਹਾਂ ਕਿ ਪ੍ਰਸ਼ਾਸਨ ਪੂਰੀ ਤਰ੍ਹਾਂ ਇਸ ਬਾਰੇ ਪਾਸੇ ਧਿਆਨ ਦੇਵੇ ਤੇ ਇਸ ਜਗ੍ਹਾ ਦੇ ਉੱਤੇ ਆ ਕੇ ਆਪਣੀ ਤਰਫੋਂ ਜਿਹੜੀ ਵੀ ਉਹਦਾ ਜਿਸ ਡਿਪਾਰਟਮੈਂਟ ਦੀ ਜਿਹੜੀ ਜਗ੍ਹਾ, ਉਹ ਆਪਣੀ ਕਾਰਵਾਈ ਜੋ ਕਰਨੀ ਚਾਹੁੰਦੀ ਉਹ ਕਰੇ, ਨਾ ਕਿ ਮੇਰੇ ਤੁਹਾਡੇ ਵਰਗਾ ਕੋਈ ਜਣਾ ਖਣਾ ਨੱਥੂ ਖੈਰਾ ਆ ਕੇ ਇੱਥੇ ਜਗ੍ਹਾ ਨੂੰ ਸਜਾਉਣ ਲਈ ਸਵਾਰੇ ਜਾਂ ਕੁਝ ਵੀ ਕਰੇ। ਇਹ ਜੰਗਲਾਤ ਦੀ ਜਗ੍ਹਾ, ਜੰਗਲਾਤ ਇੱਥੇ ਬੂਟੇ ਲਾਏ, ਜੰਗਲਾਤ ਇੱਥੇ ਝਾੜੀਆਂ ਸੁੱਟੇ, ਜੰਗਲਾਤ ਇੱਥੇ ਕੂੜਾ ਪਾਏ, ਇਹ ਉਹਨਾਂ ਦੀ ਜਗ੍ਹਾ, ਉਹ ਜੋ ਮਰਜ਼ੀ ਕਰਨ। ਐ ਨਹੀਂ ਤੀਸਰੇ ਬੰਦੇ ਦਾ ਇਹ 'ਚ ਕੋਈ ਇੰਟਰਫੇਅਰ ਨਹੀਂ, ਸਾਡੇ ਮਹੱਲੇ ਨੂੰ ਇਸ ਚੀਜ਼ ਨਾਲ ਕੋਈ ਲੈਣ ਦੇਣ ਨਹੀਂ ਹੈਗਾ।
ਮੇਰਾ ਨਾਮ ਸੂਰਤ ਸਿੰਘ ਹੈ।
ਇਹ ਜਿਹੜਾ ਕੰਮ ਕਰਵਾਇਆ ਜਾ ਰਿਹਾ ਹੈ, ਕੀ ਕਹਿਣਾ ਇਹਦੇ ਬਾਰੇ ਤੁਹਾਡਾ?
ਇਹ ਤਾਂ ਅਸੀਂ ਮਹੱਲੇ ਦੇ ਵਾਸਤੇ ਕਰਵਾ ਰਹੇ ਹਾਂ।
ਹਾਂਜੀ।
ਬਾਕੀ ਜਿੰਨੇ ਵੀ ਸਾਨੂੰ ਪਰਮਿਸ਼ਨ ਆਈ, ਜੋ ਜਵਾਨੀ ਤੁਹਾਨੂੰ ਦੱਸਿਆ ਸੀ, ਡੀਐਫਓ ਸਾਨੂੰ ਮਿਲੇ ਕੱਲ। ਉਹ ਕਹਿੰਦੇ ਤੁਸੀਂ ਕਰਵਾ ਲਓ, ਸਾਨੂੰ ਰੇਲਿੰਗ ਕਰਵਾ ਲਓ ਸਾਈਡਾਂ ਤੋਂ, ਅਸੀਂ ਇਹ ਗੱਲ ਹੈ।
ਹੋਰ ਤੇ ਕੋਈ ਜ਼ਿਆਦਾ ਨਹੀਂ। ਅਸੀਂ ਹੁਣ ਵੀ ਇਹੋ ਕਹਿੰਦੇ ਆ ਵੀ ਸਮਾਨ ਦੋਵਾਂ ਤਰ੍ਹਾਂ ਦਾ ਨਹੀਂ ਹੋਣਾ ਚਾਹੀਦਾ ਇੱਥੇ। ਇਹ ਮਹੱਲੇ ਵਾਸਤੇ ਹੈ, ਇਹ ਅੱਜ ਦੀ ਨਹੀਂ ਸਨ।
ਤੇ ਮਹੱਲੇ ਵਾਲੇ ਲੋਕ ਕਿਉਂ ਇਤਰਾਜ਼ ਕਰ ਰਹੇ ਨੇ?
ਮਹੱਲੇ 'ਚ ਦੋ ਚਾਰ ਨੇ, ਬਾਕੀ ਮਹੱਲਾ ਅਸੀਂ ਇਕੱਠੇ ਕਰ ਸਕਦੇ ਹਾਂ, ਅਸੀਂ ਸੱਦਨੇ ਨਹੀਂ ਜੀ। ਅਸੀਂ ਤਾਂ ਸੱਦਾਂਗੇ ਜੇ ਕੋਈ ਗੱਲ।
ਨਹੀਂ, ਇਹ ਕੰਮ ਤੁਸੀਂ ਸੁਸਾਇਟੀ ਦੇ ਤੌਰ ਤੇ ਕਰ ਰਹੇ ਜਾਂ ਡਿਪਾਰਟਮੈਂਟ ਆਪ ਕਰ ਰਿਹਾ?
ਦੇਖੋ, ਅਸੀਂ ਇਹਨਾਂ ਨੇ ਆਪਣੇ ਆਪ ਚੁੱਕਿਆ ਸਭ ਕੁਝ। ਇਹ ਵੀ ਪਾਰਟੀ ਹੈ, ਇਹ ਵੀ ਦੋਨੋਂ ਪਾਰਟੀ, ਇਹਨਾਂ ਆਪਣੇ ਆਪ ਸਮਾਨ ਸਾਰਾ ਚੁੱਕ ਲਿਆ ਆਪਣਾ।
ਠੀਕ ਹੈ।
ਫਿਰ ਇੱਥੇ ਜੁਗਲ ਦਾ ਮੁੰਡਾ ਸੰਨੀ ਹੈ, ਉਹ ਵੀ ਆਇਆ ਸੀ, ਉਹਨੇ ਵੀ ਇਹਨਾਂ ਨੂੰ ਆਖਿਆ ਵੀ ਚਲੋ ਗ੍ਰਿਲ ਲਾ ਲਓ ਇਸ ਤਰ੍ਹਾਂ ਹੀ। ਆ ਗਿਆ ਫਿਰ।
ਪਰ ਉਹਨਾਂ ਦਾ ਇਤਰਾਜ਼ ਹੈ, ਵੱਡੇ ਵੱਡੇ ਪੋਲ ਲਗਾ ਦਿੱਤੇ ਗਏ ਆ।
ਬਹੁਤ ਮੈਂ ਵੀ ਕਹਿੰਦਾ ਵੀ ਵਢਾ ਦਿੰਦੇ ਆ ਪੋਲ, ਇਹੋ ਹੋ ਸਕਦਾ। ਤੁਸੀਂ ਅਸੀਂ ਤੇ ਇਸ ਗੱਲ ਸਹਿਮਤ।
ਡਿਪਾਰਟਮੈਂਟ ਦੀ ਸਹਿਮਤੀ ਲਈ ਹੈ ਤੁਸੀਂ ਇਸ 'ਚ?
ਅਸੀਂ ਸਿਰਫ ਪਰਮਿਸ਼ਨ ਦੇ ਗਏ ਹਾਂ, ਸਾਨੂੰ ਇਹ ਨਹੀਂ ਪਤਾ ਵੀ ਉਹਨਾਂ ਸਹਿਮਤੀ ਦਿੱਤੀ ਨਹੀਂ ਕਿ ਪਰਮਿਸ਼ਨ ਕਹਿੰਦੇ ਆ।
ਨਹੀਂ, ਲਿਖਤੀ ਪਰਮਿਸ਼ਨ ਦਿੱਤੀ ਗਈ ਡਿਪਾਰਟਮੈਂਟ ਵੱਲੋਂ ਕੋਈ?
ਇਹ ਲਿਖੀ ਨਹੀਂ ਕੋਈ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।